ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਆਪ ਸਮੂਹ ਸੰਗਤਾਂ ਜੁੜ ਬੈਠੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਸਿਰ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮੁਖਾਰਬਿੰਦ ਚੋਂ ਉਚਾਰਨ ਕੀਤੀ ਹੋਈ ਗੁਰਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਕਥਾ ਵਿਚਾਰ ਆਪ ਸਰਵਣ ਕਰ ਰਹੇ ਹੋ ਤੇ ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ, ਆਪ ਜੀ ਨੇ ਪੰਜਵੀਂ ਅਸ਼ਟਪਦੀ ਦੀ ਛੇਵੀਂ ਪੌੜੀ ਸਰਵਣ ਕੀਤੀ ਆ। ਆਓ ਅੱਜ ਸੱਤਵੀਂ ਪੌੜੀ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਨੂੰ ਕੀ ਸਮਝਾਉਣਾ ਕਰ ਰਹੇ ਹਨ, ਸਰਵਣ ਕਰੀਏ ਜੀ। ਰਹਿਤ ਅਵਰ ਕਛ ਅਵਰ ਕਮਾਵਤ। ਸਤਿਗੁਰੂ ਗੁਰੂ ਗਰੀਬ ਨਵਾਜ ਸਾਨੂੰ ਸਮਝਾਉਂਦੇ ਹਨ ਕਿ ਰਹਿਤ ਅਵਰ, ਜਿਹੜੀ ਪਰਮੇਸ਼ਰ ਅਕਾਲ ਪੁਰਖ ਨੇ ਰਹਿਤ ਮਰਿਆਦਾ ਦੱਸੀ ਆ, ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣਾ, ਸੱਚ ਦੀ ਕਿਰਤ ਕਰਦੇ ਹੋਏ ਦਸਵੰਧ ਕੱਢਣਾ। ਪਰ ਸਤਿਗੁਰੂ ਕਹਿੰਦੇ ਹਨ ਕਛ ਅਵਰ ਕਮਾਵਤ, ਪਰ ਜਿਹੜੀ ਰਹਿਤ ਦੱਸੀ ਸੀ, ਜੋ ਕੁਝ ਕਰਨਾ ਸੀ, ਸੱਚ ਦੇ ਰਸਤੇ ਤੇ ਤੁਰਨਾ ਸੀ, ਉਹਨੂੰ ਛੱਡ ਕੇ ਕਛ ਅਵਰ ਕਮਾਵਤ, ਹੋਰ ਹੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਫਸ ਕੇ ਕੁਝ ਹੋਰ ਹੀ ਕਮਾਈ ਕਰੀ ਜਾ ਰਿਹਾ ਹੈ। ਜਿਸ ਤਰ੍ਹਾਂ ਸਤਿਗੁਰ ਫਰਮਾਉਂਦੇ ਹਨ, ਬਾਟ ਪਾਰ ਘਰ ਮੂਸ ਬਰਾਨੋ ਪੇਟ ਭਰੇ ਅਪਰਾਧੀ, ਜਿਹ ਪਰਲੋਕ ਜਾਏ ਅਪਕੀਰਤ ਸੋਈ ਅਬਿਦਿਆ ਸਾਧੀ, ਹਿੰਸਾ ਤੋਂ ਮਨ ਤੇ ਨਹੀਂ ਛੂਟੀ, ਜੀਅ ਦਇਆ ਨਹੀਂ ਪਾਲੀ, ਪਰਮਾਨੰਦ ਸਾਧ ਸੰਗਤ ਮਿਲ ਕਥਾ ਪੁਨੀਤ ਨ ਚਾਲੀ।
ਬਾੜ ਪਾਰ ਕਰਕੇ ਚੋਰੀਆਂ ਠੱਗੀਆਂ ਕਰ ਕਰਕੇ ਪਰਿਵਾਰ ਵਾਸਤੇ ਪੇਟ ਪਾਲ ਰਿਹਾ, ਪੇਟ ਨੂੰ ਭਰ ਰਿਹਾ, ਪਰ ਕਹਿੰਦੇ ਨਾ ਤੂੰ ਕਿਸੇ ਜੀਵ ਤੇ ਦਇਆ ਕੀਤੀ ਤੇ ਨਾ ਸਤ ਸੰਗਤ ਵਿੱਚ ਆ ਕੇ ਉਸ ਪਰਮੇਸ਼ਰ ਅਕਾਲ ਪੁਰਖ ਦੀ ਕਥਾ ਪੁਨੀਤ ਵੀ ਨਹੀਂ ਚਾਲੀ। ਨਾ ਆਪ ਕਥਾ ਕਦੇ ਕੀਤੀ, ਨਾ ਸ਼ਬਦ ਨੂੰ ਵਿਚਾਰਨ ਦੀ ਕੋਸ਼ਿਸ਼ ਕੀਤੀ, ਨਾ ਸਰਵਣ ਕੀਤੀ। ਇਸ ਤਰ੍ਹਾਂ ਸਤਿਗੁਰ ਕਹਿੰਦੇ ਰਹਿਤ ਅਵਰ, ਕਿ ਜਿਹੜੀ ਰਹਿਤ ਦੱਸੀ ਸੀ ਉਸ ਨੂੰ ਛੱਡ ਕੇ ਕੁਝ ਹੋਰ ਹੀ ਕਮਾਉਣਾ ਕਰਦਾ ਹੈ। ਇਸ ਤਰ੍ਹਾਂ ਸਤਿਗੁਰ ਕਹਿੰਦੇ ਹਨ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਤੇ ਮਨ ਦੇ ਵਿੱਚ ਉਸ ਪਰਮੇਸ਼ਰ ਅਕਾਲ ਪੁਰਖ ਵਾਸਤੇ ਪ੍ਰੀਤ ਨਹੀਂ ਆ, ਜਿਸ ਨੇ ਇਹਨੂੰ ਸਾਜਿਆ, ਸਵਾਰਿਆ, ਬਣਾਇਆ, ਮਨੁੱਖਾ ਜਨਮ ਦੇ ਕੇ ਇਸ ਧਰਤੀ ਤੇ ਭੇਜਿਆ, ਉਸ ਵਾਸਤੇ ਕੋਈ ਪ੍ਰੀਤ ਨਹੀਂ ਆ। ਪਰ ਮੁਖੋਂ ਗੰਢ ਲਾਵਤ, ਮੁਖ ਤੋਂ ਜਦੋਂ ਕੋਈ ਪਰਮੇਸ਼ਰ ਦਾ ਪਿਆਰਾ ਲਾਗੇ ਆ ਜਾਂਦਾ ਤੇ ਉਦੋਂ ਫਿਰ ਇਹ ਮੁਖੋਂ ਐਸੀਆਂ ਗੱਲਾਂ ਕਰਦਾ ਹੈ, ਐਸੀਆਂ ਗੰਢਾਂ ਗੰਢਦਾ ਹੈ ਕਿ ਜਿੱਦਾਂ ਮੈਂ ਬਹੁਤ ਪਰਮੇਸ਼ਰ ਦੇ ਨੇੜੇ ਹੁੰਦਾ ਹਾਂ, ਬੜੀ ਸੇਵਾ ਭਾਵਨਾ ਦੱਸਦਾ ਹੈ। ਇਸ ਤਰ੍ਹਾਂ ਹੀ ਸਤਿਗੁਰੂ ਅੱਗੇ ਫਰਮਾਉਂਦੇ ਹਨ, ਚਾਨਣ ਹਾਰ ਪ੍ਰਭੂ ਪਰਬੀਨਾ। ਪਰ ਸਤਿਗੁਰੂ ਗੁਰੂ ਗਰੀਬ ਨਵਾਜ ਉਹ ਅਕਾਲ ਪੁਰਖ ਪਰਮੇਸ਼ਰ ਸਭਨਾਂ ਦੇ ਘਟ ਘਟ ਦੀਆਂ ਜਾਣਨ ਵਾਲਾ ਤੇ ਜਾਣਨ ਹਾਰ। ਪ੍ਰਬੀਨ ਦਾ ਅਰਥ ਹੈ ਕਿ ਉਹ ਚਤਰ ਹੈ, ਸਿਆਣਾ ਹੈ, ਸੁਜਾਨ ਹੈ। ਤੋ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਸਭ ਕੁਝ ਹੀ ਜਾਣਨ ਹਾਰ ਹੈ। ਜਿਵੇਂ ਮਰਜ਼ੀ ਤੂੰ ਮੁਖ ਤੋਂ ਗੰਢਾਂ ਲਾ ਲਾ ਕੇ ਗੱਲਾਂ ਕਰੀ ਜਾਵੇ ਤੇ ਜਿਹੜੀ ਰਹਿਤ ਦੱਸੀ ਉਸ ਤੇ ਤੂੰ ਚੱਲਣਾ ਨਹੀਂ ਕਰਦਾ। ਬਾਹਰ ਭੇਖ ਨ ਕਾਹੂ ਭੀਨਾ। ਤੇ ਸਤਿਗੁਰ ਫਰਮਾਉਂਦੇ ਹਨ ਕਿ ਬਾਹਰੋਂ ਤਾਂ ਬੜੇ ਭੇਖ ਧਾਰਨ ਕਰਦਾ ਹੈ, ਬੜੇ ਵੰਨ ਸਵੰਨੇ ਕੱਪੜੇ ਵੀ ਪਾਉਂਦਾ ਹੈ ਤੇ ਬਗਲੇ ਵਾਂਗ ਸਮਾਧੀ ਵੀ ਲਾ ਕੇ ਬੈਠ ਜਾਂਦਾ ਹੈ। ਜਦੋਂ ਇਸੇ ਤਰ੍ਹਾਂ ਹੀ ਜਿਵੇਂ ਪਰਮੇਸ਼ਰ ਦਾ ਪਿਆਰਾ, ਅਕਾਲ ਪੁਰਖ ਦਾ ਪਿਆਰਾ ਕੋਈ ਬੰਦਗੀ ਕਰਨ ਵਾਲਾ ਘਰੇ ਚੱਲ ਕੇ ਆ ਜਾਵੇ ਤਾਂ ਉਹਦੇ ਸਾਹਮਣੇ ਬੜੇ ਨਾਟਕ ਚੇਟਕ ਕਰੇਗਾ, ਅੱਖਾਂ ਮੀਟ ਕੇ ਬੈਠ ਜਾਵੇਗਾ ਮੈਂ ਬਹੁਤ ਬੰਦਗੀ ਕਰਦਾ ਹਾਂ। ਇਸੇ ਤਰ੍ਹਾਂ ਕੋਈ ਰਿਸ਼ਤੇਦਾਰ ਸਾਕ ਸੰਬੰਧੀ ਆਈ ਉਹਨਾਂ ਨੂੰ ਦੱਸਣ ਕਰਕੇ ਵੀ ਮੈਂ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਜਾਂਦਾ, ਪਾਠ ਕਰਨ ਲੱਗ ਪੈਂਦਾ ਹੈ, ਭਾਵੇਂ ਉੱਦਾਂ ਸਵੇਰੇ ਉੱਠ ਸੁੱਤਾ ਉੱਠਦਾ ਨਾ ਹੋਵੇ। ਇਸ ਤਰ੍ਹਾਂ ਸਤਿਗੁਰ ਕਹਿੰਦੇ ਕਿ ਬਾਹਰ ਭੇਖ ਨਾ ਕਾਹੂ ਭੀ, ਇਹ ਜਿਹੜੇ ਤੂੰ ਭੇਖ ਕਰ ਰਿਹਾ ਕਿਸੇ ਨੂੰ ਦਿਖਾਉਣ ਕਰਕੇ, ਪਰਮੇਸ਼ਰ ਅਕਾਲ ਪੁਰਖ ਦੇ ਪ੍ਰੇਮ ਕਰੂੰਗਾ, ਪਰਮੇਸ਼ਰ ਵਾਸਤੇ ਉੱਠੇਗਾ ਤੇ ਫਿਰ ਤੇਰਾ ਉੱਠਿਆ ਕੰਮ ਆਵੇਗਾ। ਜੇ ਤੂੰ ਕਿਸੇ ਨੂੰ ਦੇਖ ਕੇ, ਕਿਸੇ ਸਿਆਣੇ ਨੂੰ ਤੇ ਕਿਸੇ ਨੂੰ ਖੁਸ਼ ਕਰਨ ਵਾਸਤੇ ਪਾਠ ਕਰੇਗਾ, ਫਿਰ ਕਹਿੰਦੇ ਕਿ ਕਾਹੂ ਭੀਨ, ਕਿ ਪਰਮੇਸ਼ਰ ਅਕਾਲ ਪੁਰਖ ਇਸ ਤਰ੍ਹਾਂ ਨਹੀਂ ਭਿੱਜਦਾ। ਨਾ ਭੀਜੇ ਰਾਗੀ ਨਾਦੀ ਬੇਦ, ਉਹਦੇ ਰਾਗਾਂ ਨਾਲ ਨਾਦ ਗਾਈ ਆ ਉਹਦੇ ਨਾਲ ਵੀ ਨਹੀਂ ਭਿੱਜਦਾ। ਨਾ ਭਿੱਜੇ ਸੁਰਤੀ ਗਿਆਨੀ ਜੋਗ, ਭਾਵੇਂ ਸੁਰਤ ਗਿਆਨੀ ਜੋਗ ਲਾ ਭਿੱਜਣਾ ਆ ਪਰਮੇਸ਼ਰ ਅਕਾਲ ਪੁਰਖ। ਸਾਰਾ ਸ਼ਬਦ ਆਪਾਂ ਸਰਵਣ ਕਰੀਏ ਤੇ ਸਤਿਗੁਰ ਅਖੀਰ ਵਿੱਚ ਦੱਸਦੇ ਨੇ ਕਿ ਭਿੱਜਣਾ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਜਪਣ ਦੇ ਨਾਲ ਹੀ ਹੈ। ਇਸ ਤਰ੍ਹਾਂ ਉਸ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਸਾਨੂੰ ਜਪਣਾ ਪੈਵੇ। ਜਿੰਨੇ ਮਰਜ਼ੀ ਤੂੰ ਬਾਹਰੋਂ ਭੇਖ ਕਰੀ ਜਾ, ਸਮਾਧੀ ਲਾਈ ਜਾ ਬੰਗਲੇ ਵਾਂਗ, ਪਰ ਇਸ ਤਰ੍ਹਾਂ ਪਰਮੇਸ਼ਰ ਅਕਾਲ ਪੁਰਖ ਭਿੱਜਦਾ ਨਹੀਂ। ਅਵਰ ਉਪਦੇਸੈ ਆਪ ਨ ਕਰੈ।
ਤੇ ਹੋਰਨਾਂ ਨੂੰ ਤਾਂ ਤੂੰ ਬਹੁਤ ਉਪਦੇਸ਼ ਕਰਦਾ ਆ, ਗਿਆਨੀ ਬਣਦਾ ਆ, ਪ੍ਰਚਾਰਕ ਬਣਦਾ ਆ, ਕਿਉਂਕਿ ਸਤਿਗੁਰੂ ਨੂੰ ਪਤਾ ਹੈ ਕਿ ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ, ਮਨ ਤੇਰੇ ਵਿੱਚ ਪ੍ਰੀਤ ਨਹੀਂ ਆ, ਮੁਖੋਂ ਤੂੰ ਗੰਢਾਂ ਲਾ ਲਾ ਕੇ ਤੋਪੇ ਗੰਢ ਗੰਢ ਕੇ ਦੱਸਦਾ ਕਿ ਮੈਂ ਪਰਮੇਸ਼ਰ ਅਕਾਲ ਪੁਰਖ ਦੇ ਬੜਾ ਨੇੜੇ ਆ। ਇਸੇ ਤਰ੍ਹਾਂ ਕਹਿੰਦੇ ਤੂੰ ਬੜੇ ਉਪਦੇਸ਼ ਕਰਦਾ ਪਰ ਆਪ ਤੇ ਕਦੇ ਕਮਾਇਆ ਨਹੀਂ, ਅੰਮ੍ਰਿਤ ਵੇਲੇ ਆਪ ਤੇ ਕਦੇ ਉੱਠਿਆ ਨਹੀਂ, ਦਿਖਾਵਾ ਕਰਦਾ ਆ, ਭੇਖ ਕਰਦਾ ਆ, ਬੰਗਲੇ ਵਾਂਗ ਸਮਾਧੀ ਲਾਉਣਾ ਕਰਦਾ ਆ। ਇਸ ਤਰ੍ਹਾਂ ਕਹਿੰਦੇ ਕਿ ਹੋਰਾਂ ਨੂੰ ਉਪਦੇਸ਼ ਦਿੰਦਾ ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਆ, ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਚਾਹੀਦਾ ਆ। ਇਸ ਤਰ੍ਹਾਂ ਕਹਿੰਦੇ ਕਿਤੇ ਆਪ ਤੇ ਕਰਦਾ ਨਹੀਂ ਆ। ਇਸੇ ਤਰ੍ਹਾਂ ਹੀ ਸਤਿਗੁਰ ਕਹਿੰਦੇ ਨੇ ਆਵਤ ਜਾਵਤ ਜਨਮ ਮਰੈ, ਕਹਿੰਦੇ ਫਿਰ ਇਹ ਇਸ ਤਰ੍ਹਾਂ ਦਾ ਜੀਵ ਜਿਹੜਾ ਹੋਰਾਂ ਨੂੰ ਉਪਦੇਸ਼ ਕਰੇ ਤਾਂ ਆਪ ਕਮਾਵੇ ਨਾ, ਹੋਰਾਂ ਨੂੰ ਕਵੇ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਚਾਹੀਦਾ ਤਾਂ ਆਪ ਉੱਠ ਕੇ ਜਪੇ ਨਾ। ਹੋਰਾਂ ਨੂੰ ਹੋਰ ਕਈ ਸਤਿਗੁਰਾਂ ਦੇ ਲੜ ਲੱਗੇ ਸੇਵਾ ਕਰਨੀ ਚਾਹੀਦੀ ਆ, ਜੋੜੇ ਝਾੜਨੇ ਚਾਹੀਦੇ ਆ, ਪਰ ਆਪ ਨਾ ਕਰੇ, ਭਾਵੇਂ ਉਹ ਗਿਆਨੀ ਹੋਵੇ, ਪ੍ਰਚਾਰਕ ਹੋਵੇ, ਤੇ ਭਾਵੇਂ ਉਹ ਕਥਾਵਾਚਕ ਹੋਵੇ, ਤੇ ਭਾਵੇਂ ਉਹ ਰਾਗੀ ਹੋਵੇ। ਹੋਰਾਂ ਨੂੰ ਤੇ ਉਪਦੇਸ਼ ਕਰਦੇ ਹੋ ਪਰ ਜੇ ਆਪ ਨਹੀਂ ਕਮਾਉਂਦੇ ਤੇ ਸਤਿਗੁਰ ਕਹਿੰਦੇ ਆਵਤ ਜਾਵਤ ਜਨਮੇ ਮਰੇ, ਫਿਰ ਜਨਮ ਮਰਨ ਦੇ ਗੇੜ ਦੇ ਵਿੱਚ ਪਏ ਰਹਿੰਦੇ ਨੇ। ਇਸੇ ਤਰ੍ਹਾਂ ਹੀ ਮਹਿਬੂਬਪੁਰ ਦਾ ਇੱਕ ਸਿੱਖ ਸੀ ਰਤਨ ਸਿੰਘ, ਉਸ ਨੇ ਸੰਤ ਗਿਆਨੀ ਸੁੰਦਰ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਨਾ ਇੱਕ ਤੁਕ ਬਾਬਤ ਵੀ ਇਸੇ ਤੁਕ ਬਾਬਤ ਇਸ ਪੰਕਤੀ ਬਾਬਤ ਸਵਾਲ ਕਰ ਦਿੱਤਾ ਦਮਦਮਾ ਸਾਹਿਬ ਦੇ। ਤੇ ਸੰਤਾਂ ਨੇ ਕਿਹਾ ਕਿ ਇਹਨਾਂ ਨੇ ਰਤਨ ਸਿੰਘ ਮਹਿਬੂਬਪੁਰ ਵਾਲੇ ਨੇ ਇਹ ਸਵਾਲ ਕੀਤਾ ਸੀ ਕਿ ਜੇ ਕੋਈ ਸਿੱਖ ਨਾ ਹੋਵੇ ਤੇ ਦੂਜੇ ਨੂੰ ਸਿੱਖ ਬਣਾ ਦੇਵੇ, ਵੀ ਆਪ ਉਪਦੇਸ਼ ਗ੍ਰਹਿਣ ਨਾ ਕਰੇ ਤੇ ਦੂਸਰਿਆਂ ਨੂੰ ਸਿਖਾ ਦੇਵੇ, ਕਮਾਈ ਨਾ ਕਰੇ, ਤੇ ਹੋਰਨਾਂ ਨੂੰ ਉਪਦੇਸ਼ ਦੇਣਾ ਵੀ ਉਸ ਦਾ ਉਪਕਾਰ ਨਹੀਂ। ਤੇ ਇਹ ਬੜੀ ਚਲਾਕੀ ਦੇ ਨਾਲ ਉਸਨੇ ਚਤੁਰਾਈ ਨਾਲ ਸਵਾਲ ਕੀਤਾ ਸੀ ਕਿ ਆਪ ਤੇ ਭਾਵੇਂ ਉਸ ਦੇ ਕੇਸ ਲਈ ਜਾਂ ਹੋਰਾਂ ਦੇ ਕੇਸ ਰਖਾ ਦੇਵੇ ਉਪਦੇਸ਼ ਦੇ ਕੇ, ਤੇ ਉਸ ਦਾ ਕੋਈ ਉਪਕਾਰ ਨਹੀਂ। ਤੇ ਚਤੁਰਾਈ ਨਾਲ ਸਵਾਲ ਕੀਤਾ ਤੇ ਸੰਤਾਂ ਨੇ ਫਿਰ ਹਾਸੇ ਤੇ ਨਾਲੇ ਉਹਨਾਂ ਨੇ ਇਹ ਬਚਨ ਸੁਣਾਇਆ ਕਿ ਸਤਿਗੁਰਾਂ ਦੇ ਫਰਮਾਨ ਨੇ ਪੇਖੇ ਬਿੰਜਨ ਪਰੋਸਨ ਹਾਰੈ ਜੇ ਭੋਜਨ ਕੀਨੋ ਤੇ ਤ੍ਰਿਪਤਾਰੇ। ਵੀ ਭੋਜਨ ਬਣਾਉਣ ਵਾਲੇ ਨੇ ਸਾਰੇ ਪਦਾਰਥਾਂ ਦੇ ਦਰਸ਼ਨ ਕੀਤੇ ਹੁੰਦੇ ਆ, ਪਰ ਰੱਜਦਾ ਉਹ ਹੈ ਜਿਹੜਾ ਪੰਗਤ ਵਿੱਚ ਬੈਠ ਕੇ ਛਕਦਾ ਹੈ। ਇਸੇ ਤਰ੍ਹਾਂ ਹੀ ਵਰਤਾਉਣ ਵਾਲਾ ਤੇ ਬਣਾਉਣ ਵਾਲਾ ਉਦੋਂ ਹੀ ਰੱਜੇਗਾ ਜਦੋਂ ਉਹ ਆਪ ਪੰਗਤ 'ਚ ਬੈਠ ਕੇ ਖਾਵੇਗਾ। ਤੇ ਇਸ ਤਰ੍ਹਾਂ ਉਸਨੇ ਦਰਸ਼ਨ ਤੇ ਕੀਤੇ ਨੇ, ਪਰ ਜੇ ਉਹ ਖਾਵੇਗਾ ਨਹੀਂ, ਕਮਾਵੇਗਾ ਨਹੀਂ, ਉਹ ਰੱਜ ਨਹੀਂ ਸਕਦਾ। ਇਸ ਤਰ੍ਹਾਂ ਕਹਿੰਦੇ ਕਿ ਉਪਕਾਰ ਤਾਂ ਹੈ, ਪਰ ਜਨਮ ਮਰਨ ਦੇ ਉਪਦੇਸ਼ ਕਰਨ ਵਾਲੇ ਦਾ ਉਪਕਾਰ ਤਾਂ ਹੈ, ਪਰ ਜਨਮ ਮਰਨ ਦਾ ਉਸ ਦਾ ਗੇੜ ਉਦੋਂ ਮਿਟੂਗਾ ਜਦੋਂ ਉਹ ਆਪ ਕਮਾਈ ਕਰੇਗਾ। ਇਸ ਤਰ੍ਹਾਂ ਸਤਿਗੁਰ ਕਹਿੰਦੇ ਹਨ ਕਿ ਆਵਤ ਜਾਵਤ ਜਨਮੈ ਮਰੇ, ਵੀ ਉਹ ਜੀਵ ਫਿਰ ਜੰਮਦਾ ਤੇ ਮਰਦਾ ਰਹਿੰਦਾ ਹੈ ਜਿਹੜਾ ਹੋਰਾਂ ਨੂੰ ਉਪਦੇਸ਼ ਕਰਦਾ ਤੇ ਆਪ ਨਹੀਂ ਕਮਾਉਂਦਾ। ਜਿਸ ਕੈ ਅੰਤਰ ਬਸੇ ਨਿਰੰਕਾਰ, ਤੇ ਜਿਹੜੇ ਉਪਦੇਸ਼ ਕਮਾਉਂਦੇ ਨੇ, ਸਤਿਗੁਰਾਂ ਦਾ ਉਪਦੇਸ਼ ਹੋਰਾਂ ਨੂੰ ਸੁਣਾ ਕੇ ਆਪ ਕਮਾਈ ਕਰਦੇ ਹਨ, ਉਸ ਤੇ ਦੱਸੇ ਰਸਤੇ ਤੇ ਚੱਲਦੇ ਹਨ। ਤੇ ਸਤਿਗੁਰ ਕਹਿੰਦੇ ਇਹੋ ਜਿਹੇ ਮਹਾਂਪੁਰਸ਼ਾਂ ਗੁਰਸਿੱਖਾਂ ਦੇ ਅੰਦਰ ਪਰਮੇਸ਼ਰ ਅਕਾਲ ਪੁਰਖ ਨਿਰੰਕਾਰ ਆਪ ਵਸਦਾ ਆ। ਤਿਸ ਕੀ ਸੀਖ ਤਰੈ ਸੰਸਾਰ, ਫਿਰ ਜਿਨ੍ਹਾਂ ਦੇ ਅੰਦਰ ਪਰਮੇਸ਼ਰ ਅਕਾਲ ਪੁਰਖ ਵਸਦਾ ਹੋਵੇ ਤੇ ਸਤਿਗੁਰ ਕਹਿੰਦੇ ਨੇ ਕਿ ਉਹਨਾਂ ਦੀ ਸਿੱਖ, ਉਹਨਾਂ ਦੇ ਮੁਖ ਦੇ ਵਿੱਚੋਂ ਪਰਮੇਸ਼ਰ ਅਕਾਲ ਪੁਰਖ ਦੀ ਉਸਤਤ ਸੁਣ ਕੇ ਸੰਸਾਰ ਦੇ ਵਿੱਚ ਜੀਵ ਜਿਹੜੇ ਸੁਣਦੇ ਨੇ ਉਹਨਾਂ ਦਾ ਵੀ ਉਪਕਾਰ ਹੋ ਜਾਂਦਾ ਹੈ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ, ਇਹ ਸਤਿਗੁਰ ਫਰਮਾਉਂਦੇ ਹਨ ਕਿ ਜਿਹੜੇ ਤੇਰੇ ਭਾਣੇ ਦੇ ਵਿੱਚ ਰਹਿੰਦੇ ਹਨ ਉਹੀ ਤੈਨੂੰ ਜਾਣਦੇ ਹਨ ਤੇ ਉਹੀ ਤੈਨੂੰ ਪਛਾਣ ਲੈਂਦੇ ਹਨ। ਜੋ ਤੁਮ ਭਾਨੇ ਤੇ ਉਹੀ ਹੀ ਤੈਨੂੰ ਭਾਉਂਦੇ ਹਨ। ਤੇ ਇਸੇ ਤਰ੍ਹਾਂ ਹੀ ਜਿਵੇਂ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਸਤੀ ਦਾਸ ਨੂੰ ਰੂੰ ਵਿੱਚ ਲਪੇਟ ਕੇ ਸਾੜ ਦਿੱਤਾ ਗਿਆ, ਭਾਈ ਮਤੀ ਦਾਸ ਜੀ ਨੂੰ ਆਰੇ ਦੇ ਨਾਲ ਦੋ ਫਾੜ ਕਰ ਦਿੱਤਾ ਗਿਆ, ਭਾਈ ਦਿਆਲਾ ਜੀ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ। ਇਸੇ ਤਰ੍ਹਾਂ ਭਾਈ ਤਾਰੂ ਸਿੰਘ ਉੱਤੇ ਕਸ਼ਟ, ਹੋਰ ਅਨੇਕਾਂ ਹੀ ਸਿੱਖ ਹੋਏ ਨੇ ਜਿਨ੍ਹਾਂ ਉੱਤੇ ਕਸ਼ਟ ਦਿੱਤੇ ਆ, ਪਰ ਉਹਨਾਂ ਪਰਮੇਸ਼ਰ ਅਕਾਲ ਪੁਰਖ ਦੇ ਭਾਣੇ ਨੂੰ ਮੰਨਿਆ, ਸਿੱਖੀ ਨਹੀਂ ਤਿਆਗੀ। ਇਸੇ ਤਰ੍ਹਾਂ ਸਤਿਗੁਰ ਕਹਿੰਦੇ ਨੇ ਕਿ ਐਸੇ ਮਹਾਂਪੁਰਸ਼ ਜੋ ਤੁਮ ਭਾਨੇ, ਤੇਰੇ ਜਿਹੜੇ ਭਾਣੇ ਦੇ ਵਿੱਚ ਰਹਿੰਦੇ ਨੇ, ਜੇ ਸੁਖ ਦੇ ਤਾਂ ਤੁਝੇ ਆਰਾਧੀ, ਦੁੱਖ ਭੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੂਖ ਮਨਾਈ। ਉਹ ਤੇ ਦੁੱਖ ਦੇ ਵਿੱਚ ਵੀ ਸੁੱਖ ਮਨਾਉਂਦੇ ਨੇ। ਇਸ ਤਰ੍ਹਾਂ ਸਤਿਗੁਰ ਕਹਿੰਦੇ ਹਨ ਕਿ ਐਸੇ ਮਹਾਂਪੁਰਸ਼ ਜਨ ਭਗਤ ਗੁਰ ਸਿੱਖ ਜਿਹੜੇ ਭਾਣੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਹੀ ਪਰਮੇਸ਼ਰ ਅਕਾਲ ਪੁਰਖ ਨੂੰ ਉਹੀ ਜਿਹੜੇ ਜਨ ਭਗਤ ਨੇ ਭਾਉਂਦੇ ਨੇ। ਤੇ ਫਿਰ ਸਤਿਗੁਰ ਕਹਿੰਦੇ ਉਹਨਾਂ ਨੇ ਹੀ ਪਰਮੇਸ਼ਰ ਅਕਾਲ ਪੁਰਖ ਨੂੰ ਜਾਣਿਆ ਹੈ। ਨਾਨਕ ਉਨ ਜਨ ਚਰਨ ਪਰਾਤਾ, ਤੇ ਸਤਿਗੁਰ ਕਹਿੰਦੇ ਕਿ ਐਸੇ ਮਹਾਂਪੁਰਸ਼ੀ ਜਨ ਭਗਤ ਗੁਰਸਿੱਖ ਜਿਹੜੇ ਭਾਣੇ 'ਚ ਰਹਿੰਦੇ ਹਨ, ਤੇ ਸਤਿਗੁਰ ਕਹਿੰਦੇ ਉਹ ਨਾਨਕ ਉਨ ਜਨ ਚਰਨ ਪਰਾਤਾ, ਕਿ ਅਸੀਂ ਵੀ ਉਹਨਾਂ ਦੇ ਚਰਨਾਂ 'ਚ ਪੈਣਾ ਕਰਦੇ ਹਾਂ, ਅਸੀਂ ਵੀ ਉਹਨਾਂ ਦੀ ਚਰਨ ਧੂੜਿਆਂ। ਜਿਵੇਂ ਸਤਿਗੁਰ ਫਰਮਾਉਂਦੇ ਨੇ, ਨਾਨਕ ਬਗੋਇਦ ਜਨ ਤੁਰਾ ਤੇਰੇ ਚਾਕਰਾਂ ਪਾ ਖਾਗ। ਜਿਹੜੇ ਤੇਰੇ ਚਾਕਰ ਨੇ, ਤੇਰੇ ਸੇਵਕ ਨੇ, ਤੇਰੀ ਰਹਿਤ ਤੇ ਚੱਲਦੇ ਨੇ, ਤੇਰਾ ਨਾਮ ਜਪਦੇ ਨੇ ਤੇ ਹੋਰਾਂ ਨੂੰ ਜਪਾਉਂਦੇ ਨੇ, ਅਸੀਂ ਵੀ ਉਹਨਾਂ ਦੀ ਚਰਨ ਧੂੜ ਮੰਗਣਾ ਕਰਦੇ ਹਾਂ, ਅਸੀਂ ਵੀ ਉਹਨਾਂ ਦੇ ਚਰਨ ਪਰਸਦੇ ਹਾਂ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਦੀ ਮਹਾਨ ਕਿਰਪਾ ਹੀ ਆਪ ਜੀ ਨੇ ਅੱਜ ਪੰਜਵੀਂ ਅਸ਼ਟਪਦੀ ਦੀ ਸੱਤਵੀਂ ਪੌੜੀ ਸਰਵਣ ਕੀਤੀ ਆ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਪੰਜਵੀਂ ਅਸ਼ਟਪਦੀ ਦੀ ਅੱਠਵੀਂ ਪੌੜੀ ਦੀ ਕਥਾ ਹੋਵੇਗੀ, ਫਿਰ ਅੱਗੇ ਛੇਵੀਂ ਪੌੜੀ, ਛੇਵੀਂ ਅਸ਼ਟਪਦੀ ਸ਼ੁਰੂ ਹੋਵੇਗੀ। ਆਪ ਸਮੂਹ ਸੰਗਤਾਂ ਨਾਲ ਇਸੇ ਤਰ੍ਹਾਂ ਹੀ ਜੁੜੇ ਰਹਿਣਾ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਕਥਾ ਵਿਚਾਰ ਕਰਦਿਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।